ਹੈਲੋ ਦੋਸਤੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Vicky class ਚੌਵੀ ਵਿੱਚ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋ Punjab Police Constable ਦੋ ਹਜ਼ਾਰ ਪੱਚੀ ਦੀ ਆਨਸਰ ਕੀ ਜੋ ਆ ਚੁੱਕੀ ਹੈ, ਉਹਦੇ 'ਚ ਬਹੁਤ ਸੇ ਆਈਡੀਆ ਲਗਾਏ ਜਾ ਰਹੇ ਹਨ ਕਿ ਫਿਜ਼ੀਕਲ ਲਈ ਕੱਟ ਆਫ ਕਿੰਨੀ ਹੋਊਗੀ। ਕੋਈ ਕਹਿੰਦਾ ਅੱਸੀ ਜਾਊਗੀ, ਕੋਈ ਕਹਿੰਦਾ ਕਿੰਨੀ, ਕੋਈ ਕੁਛ, ਸਾਰੇ ਆਪਣੀ ਅਲੱਗ-ਅਲੱਗ ਰਾਏ ਦੇ ਰਹੇ ਨੇ। ਪਰ ਜੇਕਰ ਮੈਂ ਤੁਹਾਨੂੰ ਦੱਸਾਂ ਕਿ ਜੇਕਰ ਆਪਾਂ ਦੋ ਹਜ਼ਾਰ ਚੌਵੀ ਜਿਹੜੀ ਫਿਜ਼ੀਕਲ ਲਈ ਕੱਟ ਆਫ ਦੀ ਗੱਲ ਕਰੀਏ ਤਾਂ ਦੇਖੋ, ਜਨਰਲ ਜਿਹੜੀ ਕੈਟਾਗਰੀ ਸੀ ਮੇਲ ਦੇ ਲਈ, ਉਹ ਮਤਲਬ ਵੀ ਇਕਹੱਤਰ ਪੁਆਇੰਟ ਸੱਤਰ 'ਤੇ ਗਈ ਸੀ ਬਈ। ਕੱਟ ਆਫ ਕਿੰਨੀ ਗਈ ਸੀ ਫਿਜ਼ੀਕਲ ਲਈ? ਕਿੰਨੀ? ਇਕਹੱਤਰ ਪੁਆਇੰਟ ਸੱਤਰ 'ਤੇ। ਤੇ ਜੇਕਰ ਆਪਾਂ ਫੀਮੇਲ ਦੀ ਗੱਲ ਕਰੀਏ ਤਾਂ ਪੈਂਹਠ ਪੁਆਇੰਟ ਪੰਦਰਾਂ 'ਤੇ ਗਈ ਸੀ ਫੀਮੇਲ ਦੀ ਕੱਟ ਕੱਟ ਆਫ ਜਿਹੜੀ ਫਿਜ਼ੀਕਲ ਲਈ। ਤੇ ਬੀਸੀ ਦੀ ਗੱਲ ਕਰੀਏ ਤਾਂ ਅਠਾਹਠ ਪੁਆਇੰਟ ਤਿਰਾਸੀ ਸੀ ਤੇ ਆਪਣਾ ਫੀਮੇਲ ਲਈ ਕਿੰਨੀ ਸੀ? ਉਣਾਹਠ ਪੁਆਇੰਟ ਉਣਾਸੀ। ਐਵੇਂ ਹੀ ਦੂਜੀ ਕੈਟਾਗਰੀ ਤੁਸੀਂ ਚੈੱਕ ਕਰ ਸਕਦੇ ਹੋ। ਤਾਂ ਆਪਾਂ ਇਹਦੇ ਅਕੋਰਡਿੰਗ ਮਤਲਬ ਕਿ ਦੋ ਤਿੰਨ ਨੰਬਰ ਐਡਵਾਂਸ ਚੱਲ ਕੇ ਆਪਾਂ ਜਿਹਦੇ ਬਣ ਰਹੇ ਨੇ, ਉਹ ਫਿਜ਼ੀਕਲ ਦੀ ਤਿਆਰੀ ਸ਼ੁਰੂ ਕਰ ਦਿਓ, ਕਿਉਂਕਿ ਆਪਾਂ ਨੂੰ ਪਹਿਲਾਂ ਹੀ ਫਾਇਦਾ ਹੈ ਫਿਜ਼ੀਕਲ ਦੀ ਤਿਆਰੀ ਕਰਨ ਦਾ, ਕਿਉਂਕਿ ਕਈ ਵਾਰੀ ਆਪਾਂ ਬਾਅਦ 'ਚ ਪਛਤਾਵਾ ਹੁੰਦਾ ਕਿ ਜੇ ਵੀ ਆਪਾਂ ਫਿਜ਼ੀਕਲ ਦੀ ਤਿਆਰੀ ਕਰ ਲੈਂਦੇ। ਤਾਂ ਇਸ ਲਈ ਕਹਿ ਰਹੇ ਹਾਂ, ਜਿਹਦੇ ਜਿਵੇਂ ਪਹਿਲਾਂ ਇਕਹੱਤਰ ਸੀ, ਜੇ ਹੁਣ ਕਿਸੇ ਦੇ ਬਹੱਤਰ ਤਿਹੱਤਰ ਨੰਬਰ ਬਣ ਰਹੇ ਨੇ ਤਾਂ ਉਹ ਕੀ ਆਪਣਾ ਫਿਜ਼ੀਕਲ ਤਿਆਰੀ ਸ਼ੁਰੂ ਕਰ ਦਿਓ। ਤਾਂ ਦੋਸਤੋ, ਇਹੀ ਜਾਣਕਾਰੀ ਸੀ ਕਿ ਜਿਹੜਾ ਆਪਣਾ ਫਿਜ਼ੀਕਲ ਹੈ ਉਹ ਤਿਆਰੀ ਸ਼ੁਰੂ ਕਰ ਦਿਓ। ਜਿਹਨੂੰ ਵੀ ਲੱਗਦਾ ਹੈ ਕਿ ਦੋ ਹਜ਼ਾਰ ਚੌਵੀ ਜਿਹੜੀ ਫਿਜ਼ੀਕਲ ਕੱਟ ਕੱਟ ਆਫ ਹੈ, ਉਹਦੇ ਅਕੋਰਡਿੰਗ ਕੀ ਹੈ ਆਪਣਾ ਫਿਜ਼ੀਕਲ ਤਿਆਰੀ ਤੁਸੀਂ ਸ਼ੁਰੂ ਕਰ ਸਕਦੇ ਹੋ, ਕਿਉਂਕਿ ਇਹਦਾ ਕੋਈ ਨੁਕਸਾਨ ਤਾਂ ਹੈ ਨਹੀਂ। ਸ਼ੁਰੂ ਕਰ ਲਓਗੇ ਤੁਹਾਡਾ ਸਰੀਰ ਦਾ ਫਾਇਦਾ ਹੀ ਹੈ। ਨਹੀਂ ਬਾਕੀ ਜੇ ਫਿਜ਼ੀਕਲ 'ਤੇ ਫਿੱਟ ਹੋ ਗਏ ਤਾਂ ਫਿਰ ਕੀ ਪਤਾ ਲੱਗਦਾ ਆਪਣਾ ਨੰਬਰ ਪੈ ਵੀ ਜਾਵੇ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।